ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਰਾਤ ਨੂੰ ਮੇਰੇ WhatsApp ਤੇ ਇੱਕ ਬੜੀ ਹੀ ਚਿੰਤਾਜਨਕ ਤਸਵੀਰ ਆਉਂਦੀ ਹੈ, ਜਿਸ ਨੂੰ ਵੇਖ ਕੇ ਮੇਰਾ ਮਨ ਬੜਾ ਦੁਖੀ ਹੋਇਆ। ਔਰ ਮੈਂ ਇਹ ਸੋਚਿਆ ਕਿ ਜਿਹੜੀ ਸਾਡੀ ਸੋ ਕਾਲਡ ਕਮੇਟੀ ਹੈ, ਸਰਕਾਰੀ ਕਮੇਟੀ ਹੈ, ਭਾਰਤੀ ਜਨਤਾ ਪਾਰਟੀ ਮੈਨੇਜਮੈਂਟ ਕਮੇਟੀ ਉਰਫ ਦਿੱਲੀ ਕਮੇਟੀ ਹੈ, ਇਹ ਸਾਡੇ ਜਿਹੜੇ ਸਿੱਖ ਨੌਜਵਾਨ ਬੱਚੇ ਹੈ, ਸਾਡੀ ਜਿਹੜੀ ਆਉਣ ਵਾਲੀ ਪਨੀਰੀ ਹੈ, ਇਹ ਸਿੱਖ ਛੋਟੇ ਛੋਟੇ ਬੱਚਿਆਂ ਨੂੰ ਕੀ ਮਰਿਆਦਾ ਦੇ ਬਾਰੇ ਗਿਆਨ ਦੇ ਰਹੇ ਹੈ, ਕੀ ਮਰਿਆਦਾ ਦਾ ਬਾਰੇ ਸਿਖਾ ਰਹੇ ਹੈ। ਇਹ ਇੱਕ ਤਸਵੀਰ ਹੈ ਸੰਗਤ ਜੀ, ਜਿਹੜੀ ਤਿਲਕ ਨਗਰ ਦੇ ਵਿੱਚ ਕੱਲ੍ਹ ਇੱਕ ਪ੍ਰੋਗਰਾਮ ਕਰਾਇਆ ਗਿਆ, ਜਿਹੜਾ ਸੰਤਗੜ੍ਹ ਇਲਾਕਾ ਪੈਂਦਾ ਹੈ, ਉਹਦੇ ਵਿੱਚ ਇੱਕ ਪ੍ਰੋਗਰਾਮ ਕਰਾਇਆ ਗਿਆ, ਬੱਚਿਆਂ ਦਾ ਗੁਰਮਤਿ ਕੁਇਜ਼ ਸੀਗਾ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਕੋਲ ਖਬਰ ਤਾਂ ਪੰਜ ਛੇ ਬੱਚਿਆਂ ਦੀ ਹੈ, ਪਰ ਤਸਵੀਰ ਦੇ ਵਿੱਚ ਦੋ ਬੱਚੇ ਨਜ਼ਰ ਆ ਰਹੇ ਹੈ, ਜਿਹੜੇ ਬੱਚਿਆਂ ਨੂੰ ਨਕਲੀ ਦਾੜ੍ਹੀ ਲਾ ਕੇ ਸਟੇਜ ਦੇ ਉੱਤੇ ਬਿਠਾਇਆ ਗਿਆ ਕੀਰਤਨ ਕਰਨ ਵਾਸਤੇ, ਜੋ ਕਿ ਸਾਫ਼-ਸਾਫ਼ ਮਰਿਆਦਾ ਦੀ ਉਲੰਘਣਾ ਹੈ। ਗੁਰੂ ਸਾਹਿਬ ਦੀ ਜਿਹੜੀ ਬਖਸ਼ੀ ਹੋਈ ਦਾੜ੍ਹਾ ਹੈ, ਉਹਦਾ ਮਜ਼ਾਕ ਉਡਾਇਆ ਗਿਆ। ਔਰ ਜਦ ਮੈਂ ਸਾਰੇ ਪ੍ਰੋਗਰਾਮ ਦੀ ਇਨਕੁਆਇਰੀ ਕਰਦਾ ਤੇ ਬੜੀ ਹੈਰਾਨੀਜਨਕ ਗੱਲ ਮੇਰੇ ਸਾਹਮਣੇ ਆਉਂਦੀ ਹੈ ਕਿ ਇਹ ਸਾਰਾ ਪ੍ਰੋਗਰਾਮ ਭਾਰਤੀ ਜਨਤਾ ਪਾਰਟੀ ਮੈਨੇਜਮੈਂਟ ਕਮੇਟੀ ਉਰਫ ਦਿੱਲੀ ਕਮੇਟੀ ਵੱਲੋਂ ਸਪਾਂਸਰ ਕੀਤਾ ਜਾਂਦਾ ਹੈ। ਔਰ ਇਸ ਪ੍ਰੋਗਰਾਮ ਦੇ ਵਿੱਚ ਉਸ ਕਮੇਟੀ ਦਾ ਜਨਰਲ ਸਕੱਤਰ ਜਗਦੀਪ ਕਾਹਲੋਂ, ਮੀਤ ਪ੍ਰਧਾਨ ਆਤਮਾ ਸਿੰਘ ਲੁਬਾਣਾ ਔਰ ਦੋ ਐਗਜ਼ੈਕਟਿਵ ਮੈਂਬਰ ਮੌਜੂਦ ਸੀਗੇ, ਪਰ ਇਹਨਾਂ ਚਾਰਾਂ ਦੇ ਵੱਲੋਂ ਇੱਕ ਲਫ਼ਜ਼ ਮੂੰਹ ਤੋਂ ਨਹੀਂ ਨਿਕਲਿਆ ਕਿ ਇਹ ਮਰਿਆਦਾ ਦੀ ਉਲੰਘਣਾ ਹੈ, ਇਹ ਮਰਿਆਦਾ ਦੇ ਖਿਲਾਫ ਕੰਮ ਹੋ ਰਿਹਾ ਹੈ, ਇਹ ਕੰਮ ਬੰਦ ਕਰੋ। ਔਰ ਇੱਕ ਐਗਜ਼ੈਕਟਿਵ ਮੈਂਬਰ ਦਾ ਇਲਾਕਾ ਪੈਂਦਾ ਉਹ ਸੰਤਗੜ੍ਹ, ਔਰ ਉਹ ਆਪ ਸਟੇਜ ਤੇ ਬੈਠੇ ਹੈ, ਪਰ ਉਹਨਾਂ ਵੱਲੋਂ ਜਿਹੜੀ ਮਰਿਆਦਾ ਦਾ ਉਲੰਘਣਾ ਹੋਈ, ਇਹਦੇ ਬਾਰੇ ਮੂੰਹ ਤੋਂ ਲਫ਼ਜ਼ ਨਹੀਂ ਨਿਕਲਿਆ, ਰੋਕਿਆ ਵੀ ਨਹੀਂ ਗਿਆ। ਮੈਂ ਹਰਮੀਤ ਕਾਲਕਾ ਨੂੰ ਪੁੱਛਣਾ ਚਾਹਾਂਗਾ ਕਿ ਭਾਈ ਸਾਹਿਬ, ਤੁਸੀਂ 2 ਦਿਨ ਪਹਿਲਾਂ ਤੇ ਮੀਡੀਆ ਦੇ ਵਿੱਚ ਬੜੇ ਵੱਡੇ ਵੱਡੇ ਭਾਸ਼ਣ ਦੇ ਰਹੇ ਸੀਗੇ ਮਰਿਆਦਾ ਦੇ ਬਾਰੇ, ਬੜੇ ਵੱਡੇ ਵੱਡੇ ਗਿਆਨ ਦੇ ਰਹੇ ਸੀਗੇ ਸਰਦਾਰ ਪਰਮਜੀਤ ਸਿੰਘ ਸਰਨਾ ਜੀ ਨੂੰ ਮਰਿਆਦਾ ਦੇ ਬਾਰੇ, ਬਹੁਤ ਮਰਿਆਦਾ ਸਿਖਾ ਰਹੇ ਸੀਗੇ। ਅੱਜ ਕਿੱਥੇ ਹੋ? ਤੁਹਾਨੂੰ ਆਪ ਤਾਂ ਮਰਿਆਦਾ ਦਾ ਗਿਆਨ ਨਹੀਂ ਹੈ, ਤੁਸੀਂ ਆਪ ਮਰਿਆਦਾ ਦੀ ਸਾਂਭ ਨਹੀਂ ਕਰ ਸਕਦੇ, ਦੂਜਿਆਂ ਨੂੰ ਗਿਆਨ ਦੇ ਰਹੇ ਹੋ। ਪਹਿਲੇ ਆਪਣੇ ਵੱਲ ਝਾਕੀ ਮਾਰੋ। ਤੁਸੀਂ ਕੱਲ੍ਹ ਤੱਕ ਸਰਦਾਰ ਪਰਮਜੀਤ ਸਿੰਘ ਸਰਨਾ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਲੈ ਜਾਣ ਦੀ ਗੱਲਾਂ ਆਖ ਰਹੇ ਸੀਗੇ, ਅੱਜ ਕੱਲ੍ਹ ਰਾਤ ਦੀ ਮੈਂ ਤਸਵੀਰ ਪਾਈ ਹੈ, ਤੁਹਾਡੇ ਕੋਲ ਵੀ ਪਹੁੰਚ ਗਈ ਹੋਣੀ ਹੈ ਕਿ ਤੁਸੀਂ ਆਪਣੇ ਜਨਰਲ ਸਕੱਤਰ, ਮੀਤ ਪ੍ਰਧਾਨ, ਜਿਹੜੇ ਤੁਹਾਡੇ ਦੋ ਐਗਜ਼ੈਕਟਿਵ ਮੈਂਬਰ ਉੱਥੇ ਮੌਜੂਦ ਸੀਗੇ, ਜਿਨ੍ਹਾਂ ਦੀ ਹਾਜ਼ਰੀ ਦੇ ਵਿੱਚ ਇਹ ਮਰਿਆਦਾ ਦੀ ਉਲੰਘਣਾ ਹੋਈ ਹੈ, ਦਾੜੇ ਦਾ ਮਜ਼ਾਕ ਉਡਾਇਆ ਗਿਆ ਹੈ, ਕੀ ਤੁਸੀਂ ਇਸ ਦੇ ਖਿਲਾਫ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਜਾਓਗੇ? ਕਰੋਗੇ ਕਾਰਵਾਈ ਆਪਣੇ ਕਮੇਟੀ ਦੇ ਮੈਂਬਰਾਂ ਦੇ ਖਿਲਾਫ? ਦੂਜਿਆਂ ਨੂੰ ਭਾਸ਼ਣ ਦੇਣਾ ਬੜਾ ਆਸਾਨ ਹੈ ਹਰਮੀਤ ਕਾਲਕਾ, ਜਦ ਆਪਣੇ ਤੇ ਪੈਂਦੀ ਹੈ ਨਾ, ਤੇ ਤੁਸੀਂ ਬਿੱਲ ਵਿੱਚ ਵੜ ਜਾਂਦੇ ਹੋ, ਘਰਾਂ ਨੂੰ ਤਾਲੇ ਮਾਰ ਲੈਂਦੇ ਹੋ। ਤੁਸੀਂ ਸਿਰਫ ਤੇ ਸਿਰਫ ਜਿਹੜੇ ਕੌਮ ਦੀ ਗੱਲ ਕਰਦੇ ਆ, ਉਹਨਾਂ ਤੇ ਉਂਗਲ ਚੁੱਕ ਸਕਦੇ ਹੋ, ਤਾਂ ਤੁਹਾਡੀ ਆਵਾਜ਼ ਨਿਕਲਦੀ ਹੈ। ਭਾਵੇਂ ਉਹ ਸਰਦਾਰ ਪਰਮਜੀਤ ਸਿੰਘ ਸਰਨਾ ਹੋਏ, ਭਾਵੇਂ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਹੋਣ, ਭਾਵੇਂ ਹੋਰ ਜਿਹੜੇ ਕੌਮ ਦੀ ਗੱਲਾਂ ਕਰਦੇ ਆ, ਜਿਹੜੇ ਪੰਥ ਦਾ ਦਰਦ ਰੱਖਦੇ ਆ, ਸਿਰਫ ਤੁਸੀਂ ਉਹਨਾਂ ਬਾਰੇ ਬੋਲ ਸਕਦੇ ਹੋ, ਕਿਉਂਕਿ ਤੁਹਾਨੂੰ ਸਰਕਾਰ ਤੁਹਾਡੀ ਚਾਬੀ ਘੁਮਾਉਂਦੀ ਆ ਜੀ, ਬੋਲੋ। ਅੱਜ ਕਿੱਥੇ ਹੋ? ਬੋਲੋ, ਕਰੋ ਪ੍ਰੈਸ ਕਾਨਫਰੰਸ, ਕਹੋ ਕਿ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਜਾਵਾਂਗਾ, ਇਹ ਮਰਿਆਦਾ ਦੀ ਉਲੰਘਣਾ ਹੋਈ ਹੈ। ਪਰ ਨਹੀਂ, ਆਪਣੇ ਤੋ ਆਪਣੇ ਹੋਤੇ ਹੈ। ਤੁਸੀਂ ਜਾ ਹੀ ਨਹੀਂ ਸਕਦੇ, ਕਿਉਂਕਿ ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਦੀਆਂ, ਤੁਹਾਡੀ ਰੀੜ੍ਹ ਦੀ ਹੱਡੀ ਦੇ ਵਿੱਚ ਦਮ ਹੀ ਨਹੀਂ ਹੈ ਕਿ ਤੁਸੀਂ ਕੌਮ ਨਾਲ ਖੜ ਸਕੋ, ਤੁਸੀਂ ਮਰਿਆਦਾ ਦੀ ਸਾਂਭ ਕਰ ਸਕੋ। ਤੁਹਾਡੇ 'ਚ ਹਿੰਮਤ ਹੀ ਨਹੀਂ ਹੈ, ਕਿਉਂਕਿ ਤੁਹਾਡੇ ਅੰਦਰ RSS ਦੀ ਜਿਹੜੀ ਸੋਚ ਹੈ, ਉਹ ਵੜ ਚੁੱਕੀ ਹੈ। ਅੱਜ ਤੁਸੀਂ ਆਪ ਕਰ ਰਹੇ ਹੋ, ਕੱਲ੍ਹ ਨੂੰ ਦੂਜੇ ਕਰਨਗੇ। ਤੁਸੀਂ ਕੀ ਸੇਧ ਦੇ ਰਹੇ ਹੋ ਆਉਣ ਵਾਲੀ ਪਨੀਰੀ ਨੂੰ? ਕੀ ਸਮਝਾ ਰਹੇ ਹੋ ਦਾੜੇ ਦੇ ਬਾਰੇ? ਮੈਂ ਅਖੀਰ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਰਫ ਭਾਰਤੀ ਜਨਤਾ ਪਾਰਟੀ ਮੈਨੇਜਮੈਂਟ ਕਮੇਟੀ ਦੇ ਜਿਹੜੇ ਧਰਮ ਪ੍ਰਚਾਰ ਦੇ ਚੇਅਰਮੈਨ ਹੈ ਜਸਪ੍ਰੀਤ ਸਿੰਘ ਕਰਮ ਸਰ ਜੀ, ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹਾਂਗਾ ਕਿ ਮੈਂ ਤੁਹਾਨੂੰ ਵੀ ਇਹ ਤਸਵੀਰਾਂ WhatsApp ਕੀਤੀਆਂ, ਤੁਸੀਂ ਵੇਖੀਆਂ ਵੀ ਹੈ, ਕੀ ਤੁਸੀਂ ਇਸ ਤੇ ਕੋਈ ਕਾਰਵਾਈ ਕਰੋਗੇ? ਕਿਉਂਕਿ ਇਹ ਇੱਕ ਧਰਮ ਦਾ ਮਾਮਲਾ ਹੈ, ਇਹ ਧਾਰਮਿਕ ਮਰਿਆਦਾ ਨੂੰ ਠੇਸ ਪਹੁੰਚਾਇਆ ਗਿਆ, ਇਹ ਮਰਿਆਦਾ ਨੂੰ ਛਿੱਕੇ ਟੰਗਿਆ ਗਿਆ। ਕੀ ਤੁਸੀਂ ਆਪਣੇ ਮੈਂਬਰਾਂ ਦੇ ਖਿਲਾਫ, ਜਨਰਲ ਸਕੱਤਰ ਦੇ ਖਿਲਾਫ, ਮੀਤ ਪ੍ਰਧਾਨ ਦੇ ਖਿਲਾਫ ਆਪ ਕਾਰਵਾਈ ਕਰੋਗੇ ਕਿ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਲੈ ਕੇ ਜਾਓਗੇ? ਸੰਗਤ ਇੰਤਜ਼ਾਰ ਕਰ ਰਹੀ ਹੈ ਤੁਹਾਡੀ ਕਾਰਵਾਈ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ